ਲੈ ਬਾਬੇ ਦਾ ਪਤਾ ਲੈ ਹੀ ਆਵਾਂ ਮੈਂ, ਟਾਈਮ ਹੀ ਨਹੀਂ ਲੱਗਦਾ ਗਰਮੀ ਕਰਕੇ।
ਉਹ ਲੈ ਤਾਈ ਤੁਰੀ ਜਾਂਦੀ, ਤਾਈ ਥੱਪਾ ਮਾਰਾਂ। ਤਾਈ ਥਾ।
ਹਾਏ ਮਰ ਜਾਣਿਆ, ਤੂੰ ਤੇ ਮੈਨੂੰ ਡਰਾ ਹੀ ਦਿੱਤਾ। ਤੂੰ ਤਾਂ ਇਦਾਂ ਹੀ ਕਿਸੇ ਦਿਨ ਮੈਨੂੰ ਅਟੈਕ ਕਰ ਦੇਣਾ।
ਲੈ ਤਾਈ,
ਆਹੋ ਤਾਈ, ਕੀ ਹੋਇਆ?
ਉਹ ਮੁੰਡਾ ਡਬਲ ਹੋਇਆ, ਇੱਕ ਚੂੜੇ ਵਾਲੀ ਜ਼ਿੰਦਗੀ ਚ ਆਊਗੀ।
ਅੱਜ ਬੜਾ ਖੁਸ਼ ਆ, ਕਿਹੜੀ ਚੂੜੇ ਵਾਲੀ ਲੱਭ ਗਈ ਤੈਨੂੰ?
ਹਾਂ, ਮੰਮੀ ਨੇ ਮੇਰਾ ਰਿਸ਼ਤਾ ਕਰਤਾ, ਪਰ ਮੰਮੀ ਕਹਿੰਦੀ ਕਿਸੇ ਨੂੰ ਦੱਸੀ ਨਾ।
ਅੱਛਾ।
ਚੋ ਯੋ ਹੂੰ
ਅੱਛਾ, ਉਹ ਕਿੱਥੇ ਕਰਿਆ ਈ ਤੇਰਾ ਰਿਸ਼ਤਾ?
ਪਤਾ ਨੀ ਕਿਤੇ ਕੀਤਾ, ਪਰ ਮੰਮੀ ਕਹਿੰਦੀ ਕਿਸੇ ਨੂੰ ਦੱਸੀ ਨਾ।
ਅੱਛਾ ਅੱਛਾ ਅੱਛਾ।
ਤੁਸੀਂ ਕਿਸੇ ਨੂੰ ਦੱਸਿਓ ਨਾ ਹੁਣ ਅੱਗੇ ਜਾ ਕੇ। ਇੱਧਰ ਨੂੰ ਕਿੱਧਰ ਨੂੰ ਚੱਲੇ ਅਸੀਂ?
ਨਾ, ਉਹ ਇੱਥੇ ਮੈਂ ਕਿਹਾ ਉਹ ਗੁਆਂਢੀਆਂ ਦਾ ਬੁੱਢਾ ਬਿਮਾਰ ਆ, ਉਹਦਾ ਪਤਾ ਲਿਆਵਾਂ।
ਮੈਂ ਕਹਿੰਦਾ ਤੁਸੀਂ ਘਰ ਚੱਲ ਜਾਓ, ਤੁਹਾਨੂੰ ਮੈਂ ਦੱਸਤਾ ਪੈਸੇ।
ਆਹੋ। ਹਾਏ ਚੱਲ ਕੋਈ ਨਾ, ਮੈਂ ਉੱਧਰੋਂ ਪਤਾ ਲੈ ਕੇ ਚੱਲ ਜਾਣਾ ਫਿਰ ਮੈਂ ਘਰ।
ਹਾਂ ਤਾਈ, ਨਾਲੇ ਭਲਾ ਕਹਿੰਦੇ ਵੀ ਆਪਣੇ ਬੰਦੇ ਹੁੰਦੇ ਜਿਹੜੇ ਆਪਣੇ ਹੁੰਦੇ ਉਹ ਜ਼ਹਿਰ ਵੜਦੇ, ਤੁਸੀਂ ਤਾਂ ਨਹੀਂ ਵੜ ਦੋਗੇ ਕਿਤੇ?
ਆਹੋ। ਨਹੀਂ ਨਹੀਂ, ਮੈਂ ਨਹੀਂ ਵੜਦੀ, ਉਹ ਏਦਾਂ ਹੀ ਬੋਲਦੀ ਰਹਿੰਦੀ, ਤੈਨੂੰ ਪਤਾ ਤਾਂ ਹੈਗਾ ਹੀ ਆ ਉਹਦਾ।
ਹਾਂ, ਮੈਂ ਤੇ ਮੇਰੇ ਮੂੰਹ ਚੋਂ ਨਿਕਲ ਗਿਆ ਤਾਈ।
ਮੈਂ ਸਮਾਂ ਬੜੀ ਖੁਸ਼ ਆ ਵੀ ਕਿਸੇ ਨੇ ਤੈਨੂੰ ਧੀ ਦੇ ਦਿੱਤੀ।
ਹਾਂ,
ਹੈਂ, ਨਾਲੇ ਮਰ ਜਾਣਿਆ, ਮੈਨੂੰ ਇਹ ਗੱਲ ਦੱਸ ਭਈ ਤੈਨੂੰ ਰਿਸ਼ਤਾ ਕਿਹਨੇ ਕਰਾਇਆ ਇਹ?
ਪਤਾ ਨਹੀਂ ਮੰਮੀ ਨੇ ਕਿੱਥੋਂ ਕੀਤਾ, ਕੋਈ ਸਹੇਲੀ ਸੁਹੇਲੀ ਸੀਗੀ ਮੰਮੀ ਦੀ ਕੋਈ।
ਅੱਛਾ, ਤੇ ਕਿਤੇ ਕੁੜੀ ਵੀ ਤੇ ਤੇਰੇ ਵਾਂਗੂ ਸਿੱਧੀ ਤੇ ਨਹੀਂ?
ਹਾਂ। ਨਹੀਂ ਨਹੀਂ, ਮੰਮੀ ਕਹਿੰਦੀ ਕੁੜੀ ਬਹੁਤ ਸੋਹਣੀ। ਮੈਂ ਕਿਹਾ ਫੋਟੋ ਦਿਖਾ ਦੇ, ਮੰਮੀ ਕਹਿੰਦੀ ਨਹੀਂ, ਤੈਨੂੰ ਇੱਕੋ ਵਾਰੀ ਦਿਖਾਉਣੀ ਹੈ।
ਹਾਂ ਹਾਂ। ਅੱਛਾ, ਤੇ ਹੈ ਕਿਹੜੇ ਪਿੰਡ ਦੀ ਆ?
ਹਾਂ, ਪਤਾ ਨਹੀਂ ਪਿੰਡ ਪੁੰਡ ਦੀ ਕਿਹੜੀ, ਆਪਾਂ ਨੂੰ ਕੀ, ਆਪਣਾ ਕੁੜੀ ਨਾਲ ਮਤਲਬ ਆ।
ਹਾਂ, ਤੂੰ ਪੁੱਛਣਾ ਤਾਂ ਸਹੀ ਸੀ ਉਹਦੇ ਕੋਲੋਂ।
ਲੈ ਕੋਈ ਨਹੀਂ ਮੰਮੀ, ਮੈਂ ਤਾਂ ਉੱਦਾਂ ਕਿਹਾ ਹੀ ਬਥੇਰਾ ਫੋਟੋ ਭੇਜ ਦੇ, ਫੋਟੋ।
ਤੇ ਕਿੱਦਾਂ ਘਰ ਬਾਰ ਉਹਨਾਂ ਦਾ ਕਿੱਦਾਂ?
ਮੰਮੀ ਕਹਿੰਦੀ ਇੱਕੋ ਵਾਰੀ ਦੇਖੀ।
ਅੱਛਾ।
ਪਰ ਮੰਮੀ ਕਹਿੰਦੀ ਉਹ ਉੱਦਾਂ ਬਾਹਰ ਬੂਰ ਆ ਬਥੇਰੇ, ਪੈ ਪੋਏ ਬੜੇ ਉਹਨਾਂ ਤੋਂ।
ਅੱਛਾ। ਅੱਛਾ, ਤਾਂ ਹੀ ਫਿਰ ਤੇਰਾ ਰਿਸ਼ਤਾ ਕਰਤਾ ਇਹਨੇ ਛੇਤੀ ਦਾ ਨਹੀਂ ਹਨਾ, ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ।
ਹਾਂ ਹਾਂ,
ਤੇ ਫਿਰ ਤੇਰਾ ਵਿਆਹ ਕਦੋਂ?
ਵਿਆਹ ਦਾ ਹੈਗਾ ਛੇਤੀ ਆ ਉੱਦਾਂ, ਮੰਮੀ ਕਹਿੰਦੀ ਸੀ।
ਅੱਛਾ।
ਹਾਂ,
ਅੱਛਾ, ਇਹਦਾ ਮਤਲਬ ਤਿਆਰੀਆਂ ਕਰੀ ਬੈਠੀ ਆ।
ਤੇ ਉਹਨੇ ਕੀਤੀਆਂ ਹੋਣੀਆਂ, ਮੰਮੀ ਕਰਦੀ ਰਹਿੰਦੀ ਵਿੱਚੋਂ ਵਿੱਚ, ਮੰਮੀ ਮੈਨੂੰ ਵੀ ਨਹੀਂ ਦੱਸਦੀ।
ਚੱਲ ਕੋਈ ਨਹੀਂ, ਤੈਨੂੰ ਉਹਨੇ ਕੀ ਦੱਸਣਾ, ਤੂੰ ਤੇ ਸਾਰੇ ਰੌਲਾ ਪਾ ਦੇਣਾ।
ਹਾਂ,
ਉਹ ਤਾਂ ਹੀ ਕਹਿੰਦੀ ਕਿਸੇ ਨਾਲ ਗੱਲ ਨਹੀਂ ਕਰਨੀ, ਤਾਂ ਹੀ ਕਹਿੰਦੀ ਕਿਸੇ ਨਾਲ ਗੱਲ ਨਹੀਂ ਕਰਨੀ।
ਕਦੇ ਮੰਮੀ ਨੂੰ ਤਾਂ ਹੀ ਨਹੀਂ ਦੱਸਦੀ। ਹਾਂ ਤਾਈ, ਤੂੰ ਵੀ ਗੱਲ ਨਾ ਕਰੀ ਹੁਣ।
ਚਲੋ ਫਿਰ ਹੁਣ ਇੱਦਾਂ ਕਰੀ, ਘਰ ਜਾ ਕੇ ਕਿਤੇ ਉਹਨੂੰ ਨਾ ਦੱਸ ਦੇਈਂ, ਨਹੀਂ ਤੇ ਉਹਨੇ ਤੇਰੀ ਗਲਾਸ ਲਾ ਦੇਣੀ ਆ।
ਆਹੋ, ਨਹੀਂ ਦੱਸੂਗਾ ਮੈਂ।
ਆਹੋ, ਤੇ ਚੱਲ ਫਿਰ ਜਾ, ਚੱਲ ਜਾ ਘਰ, ਉਹ ਭਾਵੇਂ ਪਿੱਛੇ ਹੀ ਨਾ ਤੁਰੀ ਹੋਵੇ ਤੇਰੇ ਕਿਤੇ ਵੀ, ਕਿਤੇ ਬਾਹਰ ਸੁਣਾਉਂਦਾ ਹੀ ਨਾ ਫਿਰਦਾ ਹੋਵੇ।
ਚੱਲ ਕੋਈ ਨਾ। ਆਹੋ, ਕਿਤੇ ਬਾਹਰ ਸੁਣਾਉਂਦਾ ਨਾ ਹੋਵੇ।
ਆਹੋ।
ਹਾਂ ਤਾਈ।
ਆ ਚੱਲ, ਨਾਲੇ ਮੈਂ ਪਤਾ ਲੈ ਆਵਾਂ ਉਧਰੋਂ, ਫਿਰ ਹਨੇਰਾ ਹੋ ਜਾਣਾ।
ਹਾਂ, ਕੋਈ ਨੀ, ਠੀਕ ਆ, ਲਿਆਓ।
ਆਹੋ, ਠੀਕ ਆ।
ਉਹ ਸਿੰਗਲ ਯਾਰ ਤਾਂ ਡੱਬਲ ਹੋਇਆ, ਇੱਕ ਚੂੜੇ ਵਾਲੀ ਜ਼ਿੰਦਗੀ ਚ ਆਊਗੀ।
ਮੈਨੂੰ ਸਮਝ ਨਹੀਂ ਆਉਂਦੀ ਇਸ ਜਨਾਨੀ ਨੇ ਕਿਹਨੂੰ ਫਸਾਇਆ ਹੁਣ, ਹੈਂ? ਕਿਹੜਾ ਕੋਈ ਇਹਨੂੰ ਇੱਦਾਂ ਦਾ ਟੱਕਰ ਗਿਆ ਜਿਹਨੇ ਇਹਨੂੰ ਕੁੜੀ ਦੇ ਦਿੱਤੀ? ਖਣੀ ਉਹਨਾਂ ਨਾਲ ਕੀ ਝੂਠ ਬੋਲਿਆ ਇਹਨੇ, ਹੈਂ? ਨਹੀਂ ਤੇ ਇਹ ਸਿੱਧੜ ਜੇ ਇਹਨੂੰ ਕਿੰਨੇ ਕੁੜੀ ਦੇਣੀ ਸੀ? ਮੈਂ ਤਾਂ ਕਹਿੰਦੀ ਆ ਖਣੀ ਕਿਹੜਾ ਬੇਵਕੂਫ ਆ ਹੁਣ ਜਿਹੜਾ ਜਿਹਨੇ ਇਹਨਾਂ ਦੇ ਨਾਲ ਮੱਥਾ ਲਾ ਲਿਆ, ਹੈਂ? ਚਲੋ ਮੈਨੂੰ ਕੀ।
ਇੱਦਾਂ ਕਰਦੀ, ਮੰਮੀ ਤਾਂ ਥੱਲੇ ਮੈਨੂੰ ਗੱਲ ਨਹੀਂ ਕਰਨ ਦਿੰਦੇ ਇਹਨਾਂ ਨਾਲ, ਇਹਨਾਂ ਨੂੰ ਫੋਨ ਲਗਾ ਕੇ ਗੱਲ ਤਾਂ ਕਰਾਂ ਮੈਂ।
ਵੇ ਰਹਿ ਕੋਲ ਕੋਲ ਤੂੰ।
ਹੈਲੋ ਹੈਲੋ, ਹਾਂਜੀ, ਕਿੱਦਾਂ?
ਹੈਲੋ। ਯਾਰ ਤੂੰ ਕੀ ਬਾਰ-ਬਾਰ ਮੈਨੂੰ ਫੋਨ ਕਰੀ ਜਾਂਦੀ ਆ? ਮੈਂ ਕੋਈ ਵਿਹਲਾ ਆ ਇੱਥੇ? ਬਾਰ-ਬਾਰ ਲੱਗੀ ਆ ਫੋਨ ਕਰਨ, ਜਦ ਮੈਂ ਨਹੀਂ ਚੱਕਣ ਆ ਫੇਰ।
ਨਹੀਂ ਯਾਰ, ਤੁਹਾਨੂੰ ਵੀ ਫੋਨ ਕਰਨਾ ਮੈਂ, ਹੋਰ ਕਿਹਨੂੰ ਫੋਨ ਕਰਨਾ ਆ?
ਮੈਨੂੰ ਫੋਨ ਕਰਨਾ ਕੋਈ ਟਾਈਮ ਤਾਂ ਦੇਖ ਲਿਆ ਕਰੋ, ਤੈਨੂੰ ਪਤਾ ਨਹੀਂ ਹਾਲੇ ਮੈਂ ਡਿਊਟੀ ਤੇ ਹੁੰਦਾ ਆ।
ਅੱਛਾ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਮੰਮੀ ਨੇ ਮਨੀ ਦਾ ਰਿਸ਼ਤਾ ਕਰ ਦਿੱਤਾ ਆ?
ਹਾਂ, ਬੋਲ ਜਲਦੀ। ਤਾਂ ਹੋਰ ਮੈਨੂੰ ਪਤਾ ਹੀ ਆ, ਕੀ ਗੱਲ?
ਅੱਛਾ, ਤੁਹਾਨੂੰ ਇਹ ਵੀ ਪਤਾ ਕਿ ਦੋ ਦਿਨ ਬਾਅਦ ਵਿਆਹ ਆ?
ਆਹੋ ਪਤਾ ਹੈ ਮੈਨੂੰ, ਕਿਉਂ?
ਵੀ ਤੁਸੀਂ ਨਹੀਂ ਆਉਣਾ ਸੀਗਾ?
ਨਾ ਮੈਂ ਇੱਥੇ ਨਾਲ ਦੇ ਪਿੰਡ ਬੈਠਾ ਜਿਹੜਾ ਉੱਠ ਕੇ ਆ ਜਾ ਹੈ।
ਯਾਰ, ਥੋੜਾ ਪਿਆਰ ਨਾਲ ਬੋਲ ਲਓ ਤੁਸੀਂ, ਤੁਸੀਂ ਬੋਲਦੇ ਕਿੱਦਾਂ ਪਏ ਆ?
ਕਾਹਦਾ ਪਿਆਰ ਨਾਲ ਬੋਲੋ? ਹੈਂ, ਕੰਮ ਨਹੀਂ ਹੈਗੇ ਤੇਰੇ ਪਿਆਰ ਨਾਲ ਬੋਲਣ ਵਾਲੇ? ਤੇਰਾ ਪਿਆਰ ਨਾਲ ਬੋਲਾਂ ਜਿਹੜਾ।
ਅੱਛਾ, ਮੇਰੀ ਗੱਲ ਸੁਣੋ ਫਿਰ, ਮਨੀ ਦਾ ਵਿਆਹ ਆ ਮੈਂ।
ਸਾਦ ਪਾਉਣ ਨੂੰ ਫਿਰਦੀ ਆ ਤੂੰ ਤੇ ਮਾਂ ਪੁੱਤ ਚ। ਦੱਸਤਾ ਸੀ ਮੰਮੀ ਨੇ ਮੈਨੂੰ ਪਹਿਲੇ ਹੀ। ਮੈਂ ਪੁੱਛਣ ਡਈ ਆ ਫੋਨ ਕਰਕੇ ਤੁਹਾਨੂੰ ਪਤਾ ਹੈ ਕਿ ਨਹੀਂ।
ਅੱਛਾ, ਚਲੋ ਠੀਕ ਹੈ। ਅੱਛਾ, ਮੇਰੀ ਗੱਲ ਤਾਂ ਸੁਣੋ, ਮਨੀ ਦਾ ਵਿਆਹ ਆ, ਮੈਂ ਸੂਟ ਯਾਰ ਨਵੇਂ ਪਾਉਣੇ, ਮੰਮੀ ਕਹਿੰਦੇ ਨਹੀਂ ਲੈ ਕੇ ਦੇਣੇ, ਪੁਰਾਣੇ ਸੂਟ ਪਾਓ ਉਹੀ ਵਾਲੇ।
ਪਰ ਤੂੰ ਸੂਟਾਂ ਨਾਲ ਨਾ ਰੱਜਿਆ ਕਰ, ਇੰਨੇ ਤਾਂ ਸੂਟ ਪਏ ਆ ਤੇਤੋਂ। ਕਮਾਲ ਆ ਤੇਰੇ ਵਾਲੀ।
ਨਹੀਂ, ਫਿਰ ਮੈਂ ਪੁਰਾਣੇ ਸੂਟ ਥੋੜੀ ਪਾਉਂਗੀ ਮੈਂ।
ਪੁਰਾਣੇ ਸੂਟ ਸਾਰੇ ਤਾਂ ਨਵੇਂ ਆ। ਆ ਤਾਂ ਤੇਰੇ ਵਾਲੀ ਹੈ।
ਨਹੀਂ, ਤੁਸੀਂ ਮੰਮੀ ਨੂੰ ਕਹੋ ਨਾ।
ਸੂਟਾਂ ਨਾਲ ਨਹੀਂ ਰੱਜਦੀ ਇਹ।
ਤੁਸੀਂ ਮੰਮੀ ਨੂੰ ਕਹੋ ਨਾ ਸੂਟ ਲੈ ਦੇਣ ਮੈਨੂੰ ਨਵੇਂ।
ਮੈਂ ਕਿਉਂ ਕਹਾਂ ਜਦ ਹੈਗੇ ਆ ਤੇਤੋਂ ਸੂਟ ਫੇਰ?
ਨਹੀਂ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ ਮੀ?
ਕਾਹਦੀਆਂ ਕਿੱਦਾਂ ਦੀਆਂ ਗੱਲਾਂ ਕਰਦਾ?
ਥੋੜਾ ਢੰਗ ਨਾਲ ਬੋਲੋ ਮੇਰੇ ਨਾਲ।
ਉਹ ਮੈਨੂੰ ਨਹੀਂ ਆਉਂਦਾ ਢੰਗ ਢੁੰਗ ਨਾਲ ਬੋਲਣਾ, ਠੀਕ ਆ ਨਾ? ਮੈਂ ਏਦਾਂ ਹੀ ਬੋਲੂੰਗਾ। ਢੰਗ ਨਾਲ ਬੋਲ ਇੱਥੇ।
ਅੱਛਾ। ਹੋਰ?
ਐਵੇਂ ਨਾ ਟਾਈਮ ਖਰਾਬ ਕਰਿਆ ਕਰ ਮੇਰਾ। ਲੋਕ ਆਂਦਾ ਨਾ ਇੱਥੇ ਆਪੂ ਕਰੀ ਜਾਇਆ ਕਰੋ, ਮੈਨੂੰ ਨਾ ਪਿੱਛੇ ਕਰਿਆ ਕਰੋ ਡਿਸਟਰਬ ਕੰਮ ਕਰਦੇ ਆ।
ਤੇ ਹੁਣ ਤੁਹਾਨੂੰ ਹੀ ਸਾਰੀਆਂ ਗੱਲਾਂ ਦੱਸਣੀਆਂ ਮੈਂ, ਹੋਰ ਥੋੜੀ ਕਿਸੇ ਨਾਲ ਗੱਲਾਂ ਕਰਨੀਆਂ ਹੁੰਦੀਆਂ ਵਾ।
ਮੈਨੂੰ ਕਾਹਦੀਆਂ ਗੱਲਾਂ ਦੱਸਣੀਆਂ?
ਤੇ ਤੁਹਾਡੇ ਨਾਲ ਹੀ ਮੈਂ ਗੱਲ ਕਰਨੀ।
ਇਹ ਦੱਸਣਾ ਮੈਨੂੰ ਵੀ ਮੈਂ ਸੂਟ ਲੈਣੇ ਆ?
ਤੇ ਫਿਰ ਤੁਹਾਡੇ ਕੋਲ ਹੀ ਮੰਗਣਾ ਮੈਂ।
ਮੇਰੇ ਕੋਲ ਮੰਗਣਾ ਇੱਥੇ ਤੂੰ।
ਤੁਹਾਨੂੰ ਹੀ ਕਹਿਣਾ ਜਿਹੜੀ ਚੀਜ਼ ਮੈਨੂੰ ਚਾਹੀਦੀ ਹੋਊਗੀ।
ਚਾਹੀਦੀਆਂ ਤੈਨੂੰ ਹੁਣ ਤਾਂ ਹਜੇ ਤੈਨੂੰ ਇੰਨਾ ਕੁਛ ਲੈ ਕੇ ਦਿੱਤਾ ਹੈ ਘਰਦਿਆਂ ਨੇ, ਹੁਣ ਤੂੰ ਫੇਰ ਚਾਹੀਦਾ ਤੈਨੂੰ।
ਕਿੰਨਾ ਟਾਈਮ ਤਾਂ ਹੋ ਗਿਆ ਵਾ।
ਵੀ ਇੱਥੇ ਟਾਈਮ।
ਸੱਤ ਮਹੀਨੇ ਹੋ ਗਏ ਸਾਡੇ ਵਿਆਹ ਨੂੰ, ਤੁਹਾਨੂੰ ਪਤਾ ਤਾਂ ਹੈ।
ਉਹ ਲੋਕਾਂ ਦੀਆਂ ਜਨਾਨੀਆਂ ਦੋ ਦੋ ਤਿੰਨ ਤਿੰਨ ਸਾਲ ਸੂਟ ਨਹੀਂ ਮੰਗਦੀਆਂ ਵਿਆਹ ਤੋਂ ਬਾਅਦ, ਤੇ ਤੂੰ ਸੱਤ ਮਹੀਨੇ ਛੇਆਂ ਬਾਅਦ ਹੀ ਸੂਟ ਮੰਗਣ ਲੱਗ ਪੈਂਦੀ ਆ।
ਤੇ ਹੁਣ ਫੰਕਸ਼ਨ ਤੇ ਤਾਂ ਸੂਟ ਨਵਾਂ ਹੀ ਪਾਉਣਾ ਪੈਂਦਾ, ਤੁਹਾਨੂੰ ਪਤਾ ਤਾਂ ਹੈਗਾ ਆ।
ਉਹ ਕੋਈ ਫੰਕਸ਼ਨ ਨਹੀਂ ਇੱਥੇ, ਕੋਈ ਨਹੀਂ, ਪੁਰਾਣਾ ਵੀ ਪਾ ਲੂੰਗੀ ਤਾਂ ਕੁਛ ਚੱਲ ਜਾਣਾ ਆ, ਠੀਕ ਆ ਨਾ? ਬਥੇਰੇ ਸੂਟ ਮਿਲੇ ਆ ਉਦੋਂ ਵਿਆਹ ਤੇ, ਸਾਡੇ ਰਿਸ਼ਤੇਦਾਰ ਦੇ ਕੇ ਗਏ ਤੈਨੂੰ, ਪਾ ਲਾ ਚੋਂ ਕੱਢ ਕੇ ਕੋਈ।
ਉਹ ਨਹੀਂ, ਮੈਂ ਨਹੀਂ ਉਹ ਵਾਲੇ ਪਾਣੇ ਹੈਗੇ।
ਨਾ ਪਾ ਕੇ ਨਾ ਜਾਈ ਵਿਆਹ, ਇੱਥੇ ਬਹਿ ਜੀ ਘਰ ਹੀ। ਫੋਨ ਕੱਟ, ਟਾਈਮ ਨਾ ਖਰਾਬ ਕਰ ਮੇਰਾ। ਹਾਂ, ਅੱਗੇ ਮੈਨੂੰ ਗੁੱਸਾ ਚੜਿਆ ਆ ਤੇਰੇ ਤੇ ਨਾ ਲੱਜ ਕਿਤੇ।
ਇਹ ਵੀ ਸੜੇ ਜਿਹੇ ਹੀ ਆ। ਜਿੱਦਾਂ ਦੀ ਮਾਂ ਆ ਉੱਦਾਂ ਦਾ ਪੋਤਾ। ਕੋਈ ਚੱਜ ਦਾ ਨਹੀਂ ਜੁੜਿਆ ਇੱਧਰੋਂ ਦਾ।
ਭਾਬੀਏ ਪਾ ਸੁਰਮਾ ਮੈਂ ਲਿਆਵਾਂ ਹੂਰ ਵਿਆਹ ਕੇ।
ਤੈਨੂੰ ਬੜਾ ਚਾਅ ਚੜਿਆ ਪਿਆ ਵਾ।
ਤੂੰ ਹਾਂ ਤੇ ਵਿਆਹ ਮੰਮੀ ਨੇ ਰੱਖਤਾ, ਮੈਨੂੰ ਚਾਅ ਹੀ ਚੜਨਾ।
ਹਾਂ, ਕੁੜੀ ਤੈਨੂੰ ਪਤਾ ਨਹੀਂ ਕਿੱਦਾਂ ਦੀ ਆ।
ਉਹ ਕੁੜੀ ਨੂੰ ਮੰਮੀ ਨੂੰ ਮੈਂ ਕਿਹਾ, ਦਾਦੀ ਨੂੰ ਵੀ ਮੈਂ ਕਿਹਾ ਮੈਨੂੰ ਫੋਟੋ ਮੰਗਾ ਦੇ, ਮੰਗਾ ਦੇਣੀ ਹੈ।
ਹੂੰ, ਮੰਗਾ ਦੇਣੀ ਤੈਨੂੰ ਫੋਟੋ।
ਮੈਂ ਦੇ ਹੀ ਲੈਣੀ ਫਿਰ।
ਨਹੀਂ ਤੇਰਾ ਵਿਆਹ ਵਾ, ਤੈਨੂੰ ਨਹੀਂ ਪਤਾ ਭਾਬੀ ਨੂੰ ਨਵਾਂ ਸੂਟ ਲੈ ਕੇ ਦੇਣਾ ਵਾ? ਕਹਿ ਤਾ ਮੰਮੀ ਨੂੰ।
ਕੋਈ ਨੀ ਲੈ ਦਾਂਗੇ। ਮੰਮੀ ਇਹ ਤੈਨੂੰ ਪਤਾ ਏਦਾਂ ਹੀ ਬੋਲਦੀ ਏ।
ਹੂੰ, ਮੰਮੀ ਨੇ ਮੈਨੂੰ ਲੱਗਦਾ ਤੈਨੂੰ ਵੀ ਨਹੀਂ ਲੈ ਕੇ ਦੇਣੇ ਨਵੇਂ।
ਮੈਂ ਕਿੱਦਾਂ ਨੀ ਲੈਣੇ, ਮੈਂ ਜਾਣਾ ਨੀ ਵਿਆਹੁਣ, ਇਹ ਦੇਖੀ ਕਿੱਦਾਂ ਲੈ ਕੇ ਦਿੰਦੀ। ਮੈਂ ਤੁਹਾਡਾ ਵੀ ਕਹੂੰਗਾ ਕੋਈ ਨੀ ਲੈ ਕੇ ਲੈ ਕੇ ਦਊਗੀ ਪੱਖਾ।
ਮੰਮੀ ਨੇ ਕਹਿਣਾ
ਮੈਂ ਅੜ ਜਾਣਾ ਇੱਦਾਂ ਫਿਰ ਮੇਰੀ ਵਹੁਟੀ ਨੂੰ ਲੈ ਕੇ ਦੇਣੇ ਇਹਨਾਂ ਨੇ।
ਮੈਨੂੰ ਕਿੱਥੇ ਮਿਲਣੇ ਆ। ਹਾਂ, ਵਹੁਟੀ ਤੇਰੀ ਪਤਾ ਨਹੀਂ ਕਿੱਦਾਂ ਦੀ ਹੋਣੀ ਆ।
ਉਹ ਸੋਹਣੀ ਹੋਊਗੀ ਜਿਹੜੇ ਹਿਸਾਬ ਨਾਲ ਦੇਣੀ।
ਮੰਮੀ ਨੂੰ ਕਹਿਣਾ ਸੀ ਪਹਿਲਾਂ ਮੈਨੂੰ ਦਿਖਾ ਤਾਂ ਦੇ, ਪਤਾ ਨਹੀਂ ਕੁੜੀ ਜੇ ਕਾਣੀ।
ਮੈਂ ਤਾਂ ਬਥੇਰਾ ਕਿਹਾ ਤੁਹਾਡੇ ਸਾਹਮਣੇ ਵੀ।
ਜੇ ਕੁੜੀ ਸੱਚੀ ਟੇਰੀ ਹੋਈ ਫਿਰ।
ਆਹੋ ਹੈ ਤੇ ਖਤਰੇ ਵਾਲੀ ਗੱਲ ਹੈ ਵੈਸੇ।
ਹੂੰ,
ਹਾਂ ਪਰ ਕੀ ਕਰੀਏ ਹੁਣ, ਕਿਹੜੇ ਕਿਹੜੇ ਢੰਗ ਮੈਨੂੰ ਦੱਸੋ ਕੋਈ ਕਿਹੜੇ ਢੰਗ ਨਾਲ ਫੋਟੋ ਮੰਗਾਈਏ।
ਮੈਂ ਹੁਣ ਕਿਹੜਾ ਢੰਗ ਦੱਸਾਂ, ਤੂੰ ਤਾਂ ਮੰਨ ਗਿਆ ਵਾ।
ਲੈ ਤੇ ਮੈਂ ਤਾਂ ਮੰਨਣਾ ਸੀ।
ਇੰਨੀ ਜਲਦੀ ਵਿਆਹ ਮੰਮੀ ਲੱਗੇ ਕਰਨ। ਨਹੀਂ ਮੰਮੀ ਨੇ ਕਹਿਣਾ ਸੀ ਮੇਰੇ ਤਿਆਰੀ ਨਹੀਂ ਕਰਨੀ, ਸ਼ੇਰਵਾਨੀ ਨਹੀਂ ਪਾਣੀ ਤੂੰ?
ਤੇ ਮੈਂ ਸ਼ੇਰਵਾਨੀ ਪਾਉਣੀ ਐ।
ਤੇ ਸ਼ੇਰਵਾਨੀ ਤੂੰ ਸਿਲੈਕਟ ਕਦੋਂ ਕਰਨੀ ਹੈ ਜਾ ਕੇ?
ਆਹੋ ਸਿਲੈਕਟ ਮੰਮੀ ਤੇ ਕਹੀ ਜਾਂਦੀ ਪਰਸੋਂ ਚੌਥ ਤੱਕ ਵਿਆਹ ਕਰ ਦੇਣਾ।
ਪਰਸੋਂ ਨੂੰ। ਤੇ ਫੇਰ ਉਹੀ ਮੈਂ ਕਹਿੰਦੀ ਵੀ ਤੈਨੂੰ। ਮੈਂ ਤਾਂ ਸੋਚਿਆ ਸੀ, ਮੈਂ ਕਿਹਾ ਚੱਲ ਮਨੀ ਦਾ ਵਿਆਹ ਹੋਊਗਾ ਮੈਂ ਲਹਿੰਗਾ ਪਾਉਂਗੀ, ਤੇ ਮੈਨੂੰ ਤਾਂ ਸੂਟ ਵੀ ਨਹੀਂ ਨਵਾਂ ਲੈ ਕੇ ਦਿੰਦੇ ਪਏ।
ਮੰਮੀ ਨੂੰ ਹੁਣੇ ਕਹਿਣਾ ਜਾ ਕੇ। ਹਾਂ ਕੋਈ ਨਹੀਂ ਆਪਾਂ ਇਕੱਠੇ ਚੱਲਦੇ ਆਂ, ਤੂੰ ਵੀ ਲੈ ਲਿਓ ਚੁੱਪ ਕਰਕੇ।
ਹਾਂ ਹੂੰ, ਕਰੀ ਤਾਂ ਮੰਮੀ ਨਾਲ ਗੱਲ।
ਹਾਂ ਮੈਂ ਮੰਮੀ ਨੂੰ ਕਹਿਣਾ ਜਾ ਕੇ। ਹਾਂ ਹਾਂ ਚੱਲ ਮੈਂ ਕਹਿਣਾ।
ਲੈ ਕੇ ਦੇਣੇ ਮੰਮੀ ਨੇ ਸੂਟ। ਪਾ ਲਈ ਸ਼ੇਰਵਾਨੀ ਤੂੰ ਵੀ, ਪੁਰਾਣੇ ਕੱਪੜੇ ਪਾ ਕੇ ਜਾਣਾ ਪੈਣਾ ਤੈਨੂੰ ਵੀ।
ਹਾਏ ਹਾਏ, ਇਹ ਮੈਨੂੰ ਗੱਲ ਸਮਝ ਨਹੀਂ ਆਉਂਦੀ ਪਈ ਵੀ ਇਹਨੇ ਇੰਨੀ ਛੇਤੀ ਕਿੱਦਾਂ ਕਰ ਲਿਆ ਇਹ ਕੁਛ। ਮੈਨੂੰ ਤਾਂ ਨਾ ਵਾਲ ਜਿਹਾ ਹੀ ਉੱਠੀ ਜਾਂਦਾ ਹੈਂ। ਚੱਲ ਕੋਈ ਨਹੀਂ, ਮੈਂ ਹੁਣ ਲੰਘਦੀ ਲੰਘਦੀ ਪ੍ਰੀਤੀ ਕੋਲੋਂ ਪੁੱਛ ਕੇ ਜਾਂਦੀ ਹਾਂ। ਕੀ ਪਤਾ ਪ੍ਰੀਤੀ ਨੂੰ ਵੀ ਦੱਸਿਆ ਹੈ ਕਿ ਨਹੀਂ ਦੱਸਿਆ, ਜਾਂ ਕੱਲੀ ਸਾਰਾ ਕੁਛ ਕਰਕੇ ਬੈਠੀ ਆ ਤਿਆਰੀ।
ਦਰਵਾਜ਼ਾ ਲਗਾ ਦੇਵਾਂ ਮੰਮੀ, ਦਰਵਾਜ਼ਾ ਖੁੱਲ੍ਹਾ ਹੀ ਛੱਡ ਕੇ ਚਲੇ ਗਏ।
ਚੱਲ ਪ੍ਰੀਤੀ ਨੂੰ ਹੀ ਪੁੱਛ ਕੇ ਆਵਾਂ ਜਰਾ। ਹੋਰ ਪ੍ਰੀਤੀ ਕੀ ਕਰੀ ਜਾਨੀ?
ਸਤਿ ਸ਼੍ਰੀ ਅਕਾਲ ਤਾਈ ਜੀ, ਠੀਕ ਹੈ?
ਸਤਿ ਸ੍ਰੀ ਅਕਾਲ। ਬਸ ਠੀਕ ਠਾਕ।
ਆ ਜਾਓ।
ਤੂੰ ਕੀ ਕਰੀ ਜਾਨੀ ਆ?
ਕੁਛ ਨਹੀਂ ਮੰਮੀ ਬਾਹਰ ਗਏ ਸੀ, ਮੰਮੀ ਨੇ ਗੇਟ ਹੀ ਨਹੀਂ ਲਗਾਇਆ, ਮੈਂ ਕਿਹਾ ਲਗਾ ਦੇਵਾਂ ਗੇਟ।
ਅੱਛਾ, ਘਰ ਹੈ ਨੀ ਗੀ?
ਨਹੀਂ ਨਹੀਂ ਮੰਮੀ ਗਏ ਹੋਏ।
ਕਿਸ ਲਈ ਗਈ ਆ?
ਮੰਮੀ ਹੋ ਹੀ ਗਏ ਪੰਜ ਕੁ ਮਿੰਟ, ਆ ਜਾਓ ਟਾਈਮ।
ਹਾਂ ਹਾਂ, ਟਾਈਮ ਲੱਗ ਜਾਊਗਾ ਫੇਰ ਹਨਾ।
ਹਾਂਜੀ ਹਾਂਜੀ, ਆ ਜਾਓ ਆ ਜਾਓ।
ਮੈਨੂੰ ਤਾਂ ਭੈਣ ਉਹਦੇ ਕੋਲੋਂ ਡਰ ਲੱਗਦਾ ਆ, ਜਿੱਦਾਂ ਦੀ ਉਹ ਹੈਗੀ ਆ। ਹਾਏ ਆਹੋ, ਨਹੀਂ ਨਹੀਂ, ਬਸ ਇੱਥੇ ਹੀ।
ਤੁਹਾਨੂੰ ਪਤਾ ਹੀ ਹੈ ਮੰਮੀ ਦਾ। ਅੰਦਰ ਆ ਜਾਓ।
ਉਹ ਆ ਗਈ ਤੇ ਫਿਰ ਜਾਨ ਕਿੱਦਾਂ ਛਡਾਣੀ ਉਹਦੇ ਕੋਲੋਂ, ਉਹਨੇ ਕਹਿਣਾ ਫੇਰ ਆ ਗਈ ਆ।
ਹਾਂਜੀ ਹਾਂਜੀ। ਪਾਣੀ ਪੀਣਾ ਤੁਸੀਂ?
ਹੋਰ ਸੁਣਾ। ਨਹੀਂ, ਪਾਣੀ ਨਹੀਂ ਮੈਂ ਪੀਣਾ। ਪ੍ਰੀਤੀ ਤੂੰ ਇੱਕ ਗੱਲ ਮੈਨੂੰ ਦੱਸ, ਮੈਨੂੰ ਤਾਂ ਮਣੀ ਮਿਲਿਆ ਸੀ ਬਾਹਰ ਤੇ ਉਹ ਤਾਂ ਮੈਨੂੰ ਦੱਸੀ ਜਾਂਦਾ ਵੀ ਉਹਦੇ ਵਿਆਹ ਦੀਆਂ ਤਿਆਰੀਆਂ ਹੋਈ ਜਾਂਦੀਆਂ।
ਹਾਂਜੀ। ਅੱਛਾ। ਹਾਂਜੀ, ਮੈਨੂੰ ਵੀ ਮੰਮੀ ਨੇ ਅੱਜ ਹੀ ਦੱਸਿਆ।
ਹਾਂ ਹਾਂ, ਤੇ ਰਿਸ਼ਤਾ ਕਿੰਨੇ ਕਰਾਤਾ ਇਹ?
ਹਾਂਜੀ।
ਪਤਾ ਨਹੀਂ, ਮੰਮੀ ਕਹਿੰਦੇ ਸੀ ਸਹੇਲੀ ਆ ਮੇਰੀ।
ਹਾਂ, ਤੇ ਉਹਨੂੰ ਪਤਾ ਪੁਤਾ ਕੁਛ ਨਹੀਂ ਇਹਦੇ ਬਾਰੇ ਚ?
ਹਾਂਜੀ, ਸਹੇਲੀ ਦੀ ਕੁੜੀ। ਪਤਾ ਨਹੀਂ, ਮੈਨੂੰ ਤਾਂ ਲੱਗਦਾ ਕੁੜੀ ਵੀ ਇੱਦਾਂ ਦੀ ਹੋਣੀ ਆ। ਕੁੜੀ ਦੀ ਮੰਮੀ ਨੇ ਸਾਨੂੰ ਫੋਟੋ ਵੀ ਨਹੀਂ ਦਿਖਾਈ ਹੈਗੀ।
ਨਹੀਂ, ਉਹੀ ਤੇ ਗੱਲ ਆ ਵੀ ਉਹਨਾਂ ਨੂੰ ਇਹ ਨਹੀਂ ਪਤਾ ਵੀ ਮੁੰਡਾ ਸਿੱਧਾ ਆ।
ਹੂੰ
ਖਣੀ ਨੇ ਕੀ ਉਹਨਾਂ ਨੂੰ ਕਹਿ ਕੇ ਤੇ ਫਸਾ ਲਿਆ ਹੈਂ।
ਹੂੰ ਹੂੰ ਪਤਾ ਨਹੀਂ, ਕੋਈ ਗੱਲ ਦਾ ਪਤਾ ਹੀ ਨਹੀਂ ਸਾਨੂੰ।
ਤੇ ਨਾਲੇ ਦੱਸਦਾ, ਕਹਿੰਦਾ ਘਰੋਂ ਸੌਖੇ ਆ, ਬਾਹਰ ਬੂਰ ਗਏ ਆ ਉਹ। ਉਹ ਬਸ ਪੈਸੇ ਕਰਕੇ ਕੁੜੀ ਦਾ ਵਿਆਹ ਕੀਤਾ ਉਹਨੇ ਵੀ, ਇਹ ਇਹਨੇ ਵੀ ਰਿਸ਼ਤਾ ਮੰਗਿਆ ਉਹਨਾਂ ਕੋਲੋਂ ਕੁੜੀ ਦਾ।
ਹੂੰ ਇੱਦਾਂ ਨਹੀਂ, ਪਰ ਉਹਨਾਂ ਨੇ ਮੁੰਡਾ ਤਾਂ ਦੇਖਿਆ ਹੀ ਹੋਣਾ ਵਾ ਕੋਈ ਵੀ ਇੱਦਾਂ।
ਕੀ ਪਤਾ ਉਹਨਾਂ ਨਾਲ ਕੀ ਝੂਠ ਬੋਲਿਆ ਈ ਆ। ਬਥੇਰੀ ਤੇਜ਼ ਆ, ਬਥੇਰੀ ਹੁਸ਼ਿਆਰ ਆ।
ਹਾਂ,
ਤੇ ਦੇਖ ਲਾ, ਧੂੰ ਪੜਾਸ ਨਹੀਂ ਇਹਨੇ ਕੱਢੀ ਹੈਗੀ।
ਵਿਆਹ ਨੂੰ ਤਾਂ ਦੋ ਦਿਨ ਰਹਿ ਗਏ ਆ।
ਹਾਂ, ਤੇ ਫੇਰ ਕਿੱਦਾਂ ਤਿਆਰੀ ਤਿਊਰੀ ਕਰ ਲਈ ਆ ਇਹਨੇ?
ਹਾਂਜੀ। ਤਿਆਰੀ ਤਾਂ ਹਾਲੇ ਕੋਈ ਨਹੀਂ ਹੈਗੀ, ਪਤਾ ਨਹੀਂ, ਮੰਮੀ ਕਹਿੰਦੇ ਇੱਦਾਂ ਚੁੰਨੀ ਚੜਾ ਕੇ ਲੈ ਆਉਣੀ।
ਹੂੰ, ਅੱਛਾ।
ਹਾਂਜੀ।
ਨਹੀਂ, ਇਹਨੂੰ ਇੰਨੀ ਕੀ ਐਮਰਜੈਂਸੀ ਪਈ ਸੀ ਜਿਹੜੀ ਚੁੰਨੀ ਚੜਾ ਕੇ ਲਿਆਣੀ?
ਪਤਾ ਨਹੀਂ ਸਾਨੂੰ, ਤੁਹਾਨੂੰ ਪਤਾ ਹੀ ਹੈ ਮੰਮੀ ਨਾਲ ਤਾਂ ਕੋਈ ਅਸੀਂ ਗੱਲ ਵੀ ਨਹੀਂ ਕਰ ਸਕਦੇ, ਕੁਛ ਪੁੱਛ ਵੀ ਨਹੀਂ ਸਕਦੇ ਉਹਨਾਂ ਤੋਂ। ਮੈਨੂੰ ਤਾਂ ਤਾਈ ਜੀ ਜ਼ਿਆਦਾ ਗੱਲ ਦਾ ਪਤਾ ਨਹੀਂ, ਮੈਂ ਤਾਂ ਉੱਠ ਕੇ ਆ ਗਈ ਸੀਗੀ।
ਅੱਛਾ।
ਹਾਂਜੀ, ਤੇ ਫਿਰ ਲੜਕੀ ਮੈਂ ਇੰਨੀ ਕੁ ਗੱਲ ਸੁਣੀ ਸੀਗੀ, ਕਹਿੰਦੇ ਕਿ ਤੁਹਾਨੂੰ ਨਹੀਂ ਨਾਲ ਲੈ ਕੇ ਜਾਣਾ ਹੈਗਾ।
ਅੱਛਾ, ਚੱਲ ਨਾ ਨਾਲ ਲੈ ਕੇ ਜਾਵੇ, ਮਾਤਾ ਨੂੰ ਤਾਂ ਲੈ ਕੇ ਜਾਊਗੀ ਨਾਲ।
ਹਾਂਜੀ। ਹੂੰ ਨਹੀਂ, ਕਹਿੰਦੇ ਬੀਬੀ ਨੂੰ ਵੀ ਨਹੀਂ ਨਾਲ ਲੈ ਕੇ ਜਾਣਾ, ਤੁਹਾਨੂੰ ਵੀ ਨਹੀਂ ਲੈ ਕੇ ਜਾਣਾ ਹੈਗਾ।
ਕੱਲ ਹੀ ਬੀਬੀ ਨੂੰ ਕੱਲ ਹੀ ਨੀ ਲੈ ਕੇ ਜਾਣਾ।
ਪਤਾ ਪਤਾ ਨਹੀਂ, ਮੰਮੀ ਦਾ ਤੁਹਾਨੂੰ ਪਤਾ ਹੀ ਆ।
ਚੱਲ ਮੇਰਾ ਤੇ ਕੋਈ ਨਹੀਂ, ਕੱਲ ਨੂੰ ਸਾਡੇ ਵੀ ਮੇਰੇ ਵੀ ਮੁੰਡੇ ਦਾ ਵਿਆਹ ਜੁੜਨਾ ਆ ਤੇ ਫੇਰ ਮੈਂ ਦੱਸੂਗੀ ਇਹਨੂੰ, ਫੇਰ ਫੇਰ ਸ਼ਰੀਕਾ ਲੱਗ ਪੈਂਦੀ ਦੱਸਣ। ਤੇ ਕੋਈ ਗੱਲ ਨਹੀਂ, ਚੱਲ ਮੇਰੀ ਤੇ ਤੂੰ ਛੱਡ, ਮਾਤਾ ਨੂੰ ਕਿਉਂ ਨਹੀਂ ਲੈ ਕੇ ਜਾਣਾ? ਇੰਨੀ ਵੀ ਕੀ ਐਮਰਜੈਂਸੀ ਆ ਗਈ?
ਪਤਾ ਨਹੀਂ, ਮੰਮੀ ਕਹਿੰਦੇ ਨਾ ਤੁਹਾਨੂੰ ਲੈ ਕੇ ਜਾਣਾ, ਨਾ ਬੀਬੀ ਨੂੰ ਲੈ ਕੇ ਜਾਣਾ ਵਾ।
ਹੂੰ, ਤੇ ਫਿਰ ਡੈਡੀ ਨੂੰ ਤੇ ਉਹਨੂੰ ਮ- ਮੁੰਡੇ ਨੂੰ ਕੀਤਾ ਫੋਨ?
ਪਤਾ ਨਹੀਂ, ਮੈਨੂੰ ਲੱਗਦਾ ਡੈਡੀ ਹੁਣਾਂ ਕੋਲ ਦੋ ਦਿਨ ਵਿੱਚ ਕਿੱਥੋਂ ਆ ਹੋਣਾ ਵਾ। ਤੁਹਾਨੂੰ ਪਤਾ ਡੈਡੀ ਦੀ, ਡੈਡੀ ਨਾਲ ਮੰਮੀ ਏਦਾਂ ਹੀ।
ਤੇ ਫੇਰ ਇਹਨੂੰ ਇੰਨੀ ਕਾਹਦੀ ਅੱਗ ਲੱਗੀ ਆ ਵਿਆਹ ਦੀ ਵੀ ਜਿਹੜਾ ਫਟੋਫਟ ਕਹਿੰਦੀ ਹਾਥੀ ਕੁੱਜੇ ਪਾ ਲਵਾਂ ਮੈਂ, ਹੈਂ?
ਹੂੰ
ਇੰਨਾ ਕੀ ਇਹਨੂੰ ਐਮਰਜੈਂਸੀ ਪਈ ਆ?
ਪਤਾ ਨਹੀਂ, ਤੁਹਾਨੂੰ ਪਤਾ ਹੀ ਆ ਮੰਮੀ ਦੀਆਂ ਗੱਲਾਂ, ਮੰਮੀ ਜਾਣੇ। ਮੰਮੀ ਕਿਹੜਾ ਨਾਲ ਕਿਸੇ ਨੂੰ ਦੱਸਦੇ ਆ, ਨਾਲ ਸਾਡੇ ਨਾਲ ਕਿਹੜੀ ਮੰਮੀ ਨੇ ਕੋਈ ਸਲਾਹ ਕਰਨੀ ਆ।
ਆਹੋ, ਮਾਂ ਪੁੱਤ ਹੈਗੇ ਹੀ ਆ ਦੋਨੇ।
ਆਹੋ ਹਾਂਜੀ, ਬਸ ਉਹਨਾਂ ਦੀ ਆਪਸ ਵਿੱਚ ਦੋਨਾਂ ਦੀ ਬਣਦੀ।
ਤੇ ਤੂੰ ਕੀਤੀ ਸੀ ਗੱਲ ਆਪਣੀ?
ਹਾਂਜੀ, ਮੈਂ ਕੀਤੀ ਸੀਗੀ, ਤੁਹਾਨੂੰ ਪਤਾ ਹੀ ਆ ਉਹਨਾਂ ਨੇ ਉਹਨਾਂ ਨੇ ਮੇਰੀ ਗੱਲ ਕਿੱਥੇ ਸੁਣਨੀ ਆ।
ਹੂੰ, ਹੱਦ ਹੋ ਗਈ। ਮੈਨੂੰ ਤੇ ਹੁਣ ਇਹ ਸਮਝ ਨਹੀਂ ਆਉਂਦੀ ਵੀ ਜਿਹੜੇ ਹੁਣ ਨਵੇਂ ਬੰਦੇ ਫਸਾਏ ਆ, ਉਹ ਇਹਨੇ ਕਿੱਦਾਂ ਫਸਾ ਲਏ, ਹੈਂ?
ਉਹੀ ਤਾਂ ਮੈਂ ਸੋਚੀ ਜਾਂਦੀ ਆ, ਮੈਂ ਕਿਹਾ ਮਣੀ ਨੂੰ ਮਣੀ ਦਾ ਰਿਸ਼ਤਾ ਹੋ ਕਿੱਦਾਂ ਗਿਆ।
ਉਹੀ ਤੇ ਗੱਲ ਆ। ਤੇ ਜਾਂ ਤਾਂ ਮੈਨੂੰ ਲੱਗਦਾ ਉਹਨਾਂ ਦੀ ਕੁੜੀ ਵਿੱਚ ਵੀ ਕੋਈ ਐਬ ਹੋਊਗਾ।
ਲੱਗਦਾ ਮੈਨੂੰ ਕੁੜੀ ਵੀ ਇੱਦਾਂ ਦੀ ਹੋਣੀ ਆ।
ਆਹੋ, ਚਲੋ ਕੋਈ ਨਹੀਂ, ਸਾਨੂੰ ਕੀ ਆ, ਵਿਆਹ ਹੋਊਗਾ ਆਪੇ ਪਤਾ ਲੱਗ ਜਾਣਾ ਕਿੱਦਾਂ ਦੀ ਹੈਗੀ, ਕਿੱਦਾਂ ਦੀ ਨਹੀਂ ਹੈਗੀ।
ਹਾਂ, ਬਾਹਰ ਦੀ ਉਹੀ ਉਹ ਵੀ।
ਚੱਲ ਪ੍ਰੀਤੀ, ਤੂੰ ਏਦਾਂ ਕਰ, ਬਹਿ ਤੂੰ, ਮੈਂ ਚੱਲਾਂ।
ਬਹਿ ਜਾ, ਚਾਹ ਨਹੀਂ ਪੀਣੀ ਤੁਸੀਂ?
ਨਹੀਂ ਨਹੀਂ, ਚਾਹ ਨਹੀਂ ਪੀਣੀ। ਉਹਦਾ ਕੀ ਪਤਾ ਕਦੋਂ ਉਹਨੇ ਆ ਜਾਣਾ, ਹਾਲ ਹਾਲ ਕਰਦੇ ਨੇ ਤੇ ਫੇਰ ਦੇਖਦੀ ਵੀ ਨਹੀਂ ਬੋਲਣ ਲੱਗੀ ਫੇਰ ਮੈਂ ਕੀ ਕਹਿਣਾ ਕੀ ਨਹੀਂ ਕਹਿਣਾ, ਐਵੇਂ ਬੇਇੱਜ਼ਤੀ ਕਰਾਈ ਜਾਣੀ ਏਦਾਂ ਦੀ ਜਨਾਨੀ ਕੋਲ।
ਹੂੰ
ਚੱਲ ਚੰਗਾ ਫਿਰ, ਹੈਂ।
ਬਸ ਚਲੋ ਠੀਕ ਆ।
ਆਹ।
ਨਹੀਂ, ਉੱਦਾਂ ਤਾਂ ਮੈਂ ਵੀ ਸੋਚੀ ਜਾਂਦੀ ਆ ਕਿ ਕੁੜੀ ਕਿੱਦਾਂ ਦੀ ਹੋਊਗੀ ਉਹ। ਮੈਨੂੰ ਤਾਂ ਲੱਗਦਾ ਕੁੜੀ ਸਿੱਧੜ ਜਿਹੀ ਹੋਣੀ ਆ। ਚੰਗੀ ਭਲੀ ਕੁੜੀ ਇਹਨਾਂ ਥੋੜ੍ਹੀ ਵਿਆਹ ਕਰਾਏਗੀ।
ਹਾਂ, ਇੱਕ ਤਾਂ ਮੈਨੂੰ ਨਾ ਟੈਨਸ਼ਨ ਬੜੀ ਪਈ ਆ, ਹੁਣ ਕਿੱਦਾਂ ਖਰਚਾ ਕਰਨਾ ਸਾਰਾ। ਇੰਨੀ ਛੇਤੀ ਕੀ ਕਰਾਂਗੇ ਵਿਆਹ ਨੂੰ, ਹਾਂ ਤਾਂ ਕਰ ਦਿੱਤੀ ਆ ਮੈਂ।
ਕੋਈ ਨੀ, ਟੈਨਸ਼ਨ ਨੀ ਲੈਣੀ, ਸਾਰਾ ਕੁਝ ਠੀਕ ਹੋ ਜਾਣਾ ਹੈ।
ਹੂੰ।
ਕੋਈ ਗੱਲ ਨੀ।
ਇੱਕ ਨਾ ਮੇਰੇ ਹੱਥ ਤੇ ਬੜੀ ਖਾਜ ਹੁੰਦੀ ਆ।
ਆਹੋ ਮੰਮੀ, ਖਾਜ ਹੁੰਦੀ ਹੈ। ਤੁਸੀਂ ਮੈਨੂੰ ਸ਼ੇਰਵਾਨੀ ਲੈ ਕੇ ਦੇਣੀ ਹੈ, ਜੁੱਤੀ ਲੈ ਕੇ ਦੇਣੀ ਹੈ। ਮੰਮੀ
ਕੋਈ ਸ਼ੇਰ ਸ਼ੁਰਬਾਨੀ ਨਹੀਂ ਲੈਣੀ ਹੈਗੀ।
ਤੂੰ ਮੈਂ ਵਿਆਹ ਵੀ ਕਿੱਦਾਂ ਕਰਾਉਣਾ?
ਉਹ ਬਹਿ ਜਾ ਇੱਥੇ ਆਰਾਮ ਨਾਲ।
ਲੈ ਬਹਿ ਜਾ, ਬਹਿ ਜਾ ਹੁਣ।
ਸ਼ੇਰਵਾਨੀ ਨਹੀਂ ਲੈ ਕੇ ਦੇਣੀ ਹੈਗੀ, ਨਾ ਹੀ ਟਾਈਮ ਆ ਇਹਨਾਂ ਕੰਮਾਂ ਦਾ। ਕੱਪੜੇ ਹੈਗੇ ਆ, ਕੱਪੜੇ ਹੈਗੇ ਤੇਰੇ, ਉਹੀ ਪਾ ਲਈ।
ਤੇ ਫੇਰ ਵਿਆਹ ਕਿੱਦਾਂ ਕਰਾਉਣਾ? ਕੁੜਾ
ਅਸੀਂ ਕਿਹੜਾ ਪੈਲਸ 'ਚ ਕਰਨਾ, ਅਸੀਂ ਤਾਂ ਉਹਦੇ ਚੁੰਨੀ ਚੜਾਵਾ ਹੀ ਕਰਨਾ, ਗੁਰਦੁਆਰੇ ਲਾਵਾਂ ਕਰਕੇ ਤਾਂ ਆ ਜਾਣਾ ਵਾ।
ਤੇ ਟੋਰ ਤੇ ਕੱਢ ਕੇ ਜਾਣਾ, ਪੱਗ ਕੱਪੜੇ ਤੇ ਪਾ ਕੇ ਜਾਣੇ। ਮੈਂ ਮੇਰੇ ਤੋਂ ਐ ਨਹੀਂ ਐ ਮੈਂ ਸ਼ੇਰਵਾਨੀ ਪਾਉਣੀ ਜਦ ਮੇਰਾ ਵਿਆਹ ਹੋਣਾ ਤੇ ਫੇਰ।
ਹੈਗੇ ਹੀ ਆ ਕੱਪੜੇ ਦਿੱਤੋਂ, ਕਿਹੜਾ ਨਹੀਂ ਹੈਗੇ। ਸ਼ੇਰਵਾਨੀ ਨਹੀਂ ਪਾਉਣੀ ਹੈਗੀ, ਏਦਾਂ ਸਿੰਪਲ ਹੀ ਵਿਆਹ ਕਰਨਾ ਅਸੀਂ।
ਉਹ ਮੇਰੇ ਮੁੰਡਿਆਂ ਨੇ ਬੇਇੱਜ਼ਤੀ ਕਰਨੀ ਹੈ ਮੇਰੇ।
ਸ਼ੇਰਵਾਨੀ ਤਾਂ ਪਾਈ ਦੀ ਹੁੰਦੀ ਜੇ ਕੁੜੀ ਲਹਿੰਗਾ ਪਾਵੇ ਤਾਂ। ਉਹਨੇ ਤਾਂ ਪਾਉਣਾ ਸੂਟ, ਤੂੰ ਸ਼ੇਰਵਾਨੀ ਕਿੱਦਾਂ ਪਾ ਲੈਣੀ ਆ?
ਉਹ ਤੁਹਾਨੂੰ ਵੀ ਪਤਾ ਉਹਨੇ ਸੂਟ ਪਾਉਣਾ ਕਿ ਲਹਿੰਗਾ ਪਾਉਣਾ। ਨਾਲੇ ਭਾਬੀ ਨੂੰ ਵੀ ਲੈ ਕੇ ਦੋ, ਨਾਲੇ ਭਾਬੀ ਨੂੰ ਮੇਰੇ ਸੁਰਮਾ ਪਾਉਣਾ, ਮੈਂ ਗਾਣਾ ਲਵਾਉਣਾ ਤੇ ਭਾਬੀ ਇਹ ਪਾ ਸੁਰਮਾ ਮੈਂ ਲਿਆਵਾਂ ਹੋਰ ਵਿਆਹ ਕੇ।
ਨਹੀਂ, ਮੈਂ ਵੀ ਸੋਚਣ ਡਈ ਸੀਗੀ ਵੀ ਦਿਓਰ ਭਰਜਾਈ ਕੋਠੇ ਤੇ ਗਏ ਆ, ਕੀ ਕਰਨ ਗਏ ਆ? ਉਹਨੂੰ ਹੀ ਸ- ਤੈਨੂੰ ਹੀ ਸਿਖਾਉਂਦੀ ਹੋਣੀ ਆ ਨਾ ਵੀ ਸੂਟ ਲੈ ਕੇ ਦੇ ਮੈਨੂੰ। ਮੰਮੀ ਨੂੰ ਕਹਿ ਵੀ ਮੇਰਾ ਤਾਂ ਕਹਿਣਾ ਮੰਨਿਆ ਨਹੀਂ, ਤੇਰਾ ਹੀ ਮੰਨ ਲਊਗੀ।
ਆਹ ਸ਼ੇਰਵਾਨੀ ਮੈਂ ਪਾਉਣੀ ਹੈ ਕਿ ਭਾਬੀ ਨੇ ਪਾਉਣੀ ਹੈ? ਤੇ ਭਾਬੀ ਨਾਲ ਤਾਂ ਬਣਦਾ ਹੀ ਹੈ, ਮੈਂ ਤੁਹਾਨੂੰ ਉਹੀ ਕਹਿੰਦਾ ਵੀ ਮੈਂ ਉਹ ਗਾਣਾ ਲਵਾਉਣਾ ਹੁਣ ਮੈਂ।
ਆਹ ਤਾਂ ਹੈਗੇ ਭਾਬੀ ਤੋਂ ਬਥੇਰੇ ਸੂਟ ਆ, ਅਸੀਂ ਤਾਂ ਆਪ ਨਹੀਂ ਲੈਣੇ, ਭਾਬੀ ਨੂੰ ਮੈਂ ਕਿੱਥੋਂ ਲੈ ਕੇ ਦੇਣੇ ਆ?
ਤੇ ਤੁਸੀਂ ਤੇ ਦੋ ਸੂਟ ਪਰਸੋਂ ਲੈ ਕੇ ਆਏ ਆ ਜੀ, ਤੂੰ ਤੁਹਾਨੂੰ ਤਾਂ ਵੈਸੇ ਵੀ ਨਹੀਂ ਲੋੜ।
ਤੈਨੂੰ ਬਹੁਤ ਪਤਾ ਮੈਂ ਦੋ ਸੂਟ ਲੈ ਕੇ ਆਈ ਆ।
ਤੇ ਹੋਰ ਦੂਜੇ ਦਿਨ ਤੁਸੀਂ ਸੂਟ ਲੈ ਆਉਂਦੇ ਆ।
ਲੈ ਉਹਨੇ ਦੂਜੇ ਦਿਨ ਸੂਟ।
ਆ ਦੇਖਿਓ, ਹਾਂ ਵਿਆਹ ਦੇ ਨਾਲ ਲਿਆਏ ਤੁਸੀਂ, ਪਹਿਲਾਂ ਪਹਿਲਾਂ ਮੇਰਾ ਨਾਮ ਬਤਾ ਦਿਓ।
ਅਸੀਂ ਸਿਰਫ ਉਹਨੂੰ ਕੁੜੀ ਦੇ ਜਿਹੜਾ ਵਿਆਹ ਕੇ ਲਿਆਣੀ ਉਹਦੇ ਵਾਸਤੇ ਕੱਪੜੇ ਲਿਆਣੇ, ਹੋਰ ਕਿਸੇ ਨੇ ਨਹੀਂ ਕੱਪੜੇ ਬਣਾਉਣੇ, ਤਾਂ ਨਾ ਇੰਨੇ ਪੈਸੇ ਹੈਗੇ ਤੇ ਨਾ ਆਪਾਂ ਖਰਚਣੇ ਆ।
ਤੇ ਮੈਂ ਸ਼ੇਰਵਾਨੀ ਪਾਉਣੀ ਐ ਤੇ ਮੈਂ ਨਹੀਂ ਵਿਆਹ ਵੂ ਕਰਾਉਣਾ।
ਜਾ ਪਾ ਲਾ ਜਾ ਕੇ ਸ਼ੇਰਵਾਨੀ ਪਾਉਣੀ ਆ ਤੂੰ।
ਹਾਂ ਇੱਕ ਵਾਰੀ ਤੇ ਵਿਆਹ ਹੁੰਦਾ ਹੁੰਦਾ।
ਆਹ ਕਰਾਉਣਾ ਨਹੀਂ ਹੈਗਾ ਤੂੰ, ਨਾ ਕਰਾਈ ਫੇ। ਸ਼ੇਰਵਾਨੀ ਨਹੀਂ ਲੈ ਕੇ ਦੇਣੀ, ਕੱਪੜੇ ਸਿੰਪਲੇ ਪਾਉਣੇ ਆ।
ਕੋਟ ਪੈਂਟ ਲੈ ਦੇ ਫਿਰ।
ਤੂੰ ਗਰਮੀਆਂ 'ਚ ਕੋਟ ਪੈਂਟ ਪਾ ਕੇ ਕੀ ਕਰਨਾ, ਬੇਹੋਸ਼ ਹੋਣਾ ਉੱਥੇ?
ਉਹ ਕੋਈ ਨਹੀਂ ਬੇਹੋਸ਼ ਹੁੰਦਾ ਮੰਮੀ, ਮੈਂ ਕੋਟ ਪੈਂਟ ਵੀ ਲੈਣਾ ਤੇ ਨਾਲ ਮੈਂ ਘੋੜੀ ਵੀ ਕਰਾਉਣੀ, ਏਦਾਂ ਜਾਣਾ ਮੈਂ ਡਿਗੜ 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 ਏਦਾਂ ਕਰਕੇ। ਹਾਂ
ਤੂੰ ਤੈਨੂੰ ਕਹੇ ਜਾਨੀ ਮੈਂ ਬੰਦਾ ਬਣ, ਬੰਦਾ ਬਣ, ਤੂੰ ਫੇਰ ਨਹੀਂ ਹਰਕਤਾਂ ਛੱਡਣ ਦਿਆ ਆਪਣੀਆਂ।
ਤੇ ਘੋੜੇ ਤੇ ਚੜ ਕੇ ਏਦਾਂ ਜਾਣਾ ਦਗੜ ਦਗੜ ਕਰਦਾ ਹੀ, ਹਨਾ ਭਾਬੀ?
ਘੋੜੀ ਤੇ ਨਹੀਂ ਜਾਣਾ, ਗੱਡੀ 'ਚ ਜਾਣਾ ਆਪਾਂ।
ਉਹ ਗੱਡੀ ਵੀ ਅੰਮੀ ਉਹ ਨਹੀਂ ਹੁੰਦੀ ਤੇ ਚਾਰ ਕੜਿਆਂ ਵਾਲੀ ਹੁੰਦੀ ਨਾ ਓਡੀ, ਉਹ ਕਰਾਉਣੀ।
ਕੋਈ ਨਹੀਂ, ਚਾਰ ਕੜਿਆਂ ਵਾਲੀ ਲੈ ਲਾਂਗੇ।
ਹਾਂ ਪੱਕਾ ਨਾ?
ਨਾਲੇ ਤੂੰ ਨਹੀਂ ਇੱਥੇ ਦੰਦ ਕੱਢੀ ਜਾਨੀ ਬੈਠ ਕੇ, ਹੈਂ? ਤੇਰੀ ਹਿੰਮਤ ਕਿੱਦਾਂ ਹੋਈ ਸਾਡੇ ਬਰਾਬਰ ਬੈਠਣ ਦੀ? ਜਾ ਜਾ ਕੇ ਕੰਮ ਕਰ।
ਉਹ ਲੈ ਫੇਰ ਕੀ ਹੋ ਗਿਆ ਦੋ ਮਿੰਟ
ਤੂੰ ਵੀ ਆ ਕਮਲ ਵਾਲੀਆਂ ਘੋਟਣੀਆਂ ਨਾ ਬੰਦ ਕਰ ਦੇ ਆਪਣੀਆਂ।
ਤੂੰ। ਹਾਂ ਮੈਂ ਘੋੜੀ ਤੇ ਕੋਟ ਪੈਂਟ ਪੱਕਾ ਆ, ਨਾਲੇ ਉਹ ਸੂਟ ਲੈ ਕੇ ਇੱਕ ਇੱਕ ਸੂਟ ਲੈ ਦੋ ਫਿਰ।
ਅੱਛਾ ਗੱਲਾਂ। ਤੂੰ ਬੇਹੋਸ਼ ਹੋਣਾ ਉੱਥੇ ਕੋਟ ਪੈਂਟ ਪਾ ਕੇ ਇੰਨੀ ਗਰਮੀ ਦੇ ਵਿੱਚ? ਕੱਪੜੇ ਹੈਗੇ ਆ ਨਾ, ਉਹ ਪਾ ਲਈ।
ਕੋਈ ਨਹੀਂ ਹੁੰਦਾ,
ਬਹੁਤੀ ਗੱਲ ਆ, ਤੈਨੂੰ ਪੈਂਟ ਕਮੀਜ਼ ਨਵੀਂ ਲੈ ਦਾਂਗੇ।
ਕੋਈ ਨੀ ਗੁਰਮੀਤ, ਫਿਰ ਕੀ ਆ, ਉਹਨੂੰ ਚਾਅ ਆ ਵੀ ਚੱਲ ਮੈਂ ਪੈਂਟ ਕੋਟ ਪਾਉਣਾ, ਫਿਰ ਕੀ ਹੋ ਗਿਆ, ਵਿਆਹ ਕਿਹੜਾ ਰੋਜ਼ ਰੋਜ਼।
ਨਹੀਂ, ਇੰਨੀ ਗਰਮੀ ਦੇ ਵਿੱਚ ਉਹਨੇ ਕੋਟ ਪੈਂਟ ਕੀ ਕਰਨਾ ਪਾ ਕੇ?
ਉਹ ਕੋਈ ਨੀ, ਅੱਜ ਕੱਲ ਪਾਉਂਦੇ ਹੀ ਆ ਸਾਰੇ, ਦੂਜੇ ਵੀ ਮਿਲਦੇ ਆ ਇੱਕ।
ਪੈਂਟ ਬਹੁਤੀ ਗੱਲ ਆ ਨਾ, ਕੋਈ ਨਹੀਂ ਨਵੇਂ,
ਮੇਰੀ ਬੇਇੱਜ਼ਤੀ ਹੋਣੀ ਮੁੰਡਿਆਂ 'ਚ।
ਹਾਂ।
ਬਹੁਤੀ ਗੱਲ ਆ ਨਾ, ਤੈਨੂੰ ਨਵੇਂ ਕੱਪੜੇ ਮੈਂ ਲੈ ਦਊਂਗੀ, ਪੈਂਟ ਕਮੀਜ਼ ਲੈ ਦਾਂਗੇ। ਕੱਲ ਚੱਲਦੇ, ਨਾਲੇ ਨਾਲੇ ਤੇਰੀ ਵਹੁਟੀ ਵਾਸਤੇ ਸੂਟ ਲੈ ਕੇ ਆਵਾਂਗੇ, ਨਾਲੇ ਤੈਨੂੰ ਕੱਪੜੇ ਲੈ ਦਾਂਗੇ, ਠੀਕ ਆ?
ਕੋਈ ਨੀ। ਹਾਂ ਠੀਕ ਹੈ ਫੇਰ, ਠੀਕ ਹੈ ਹੁਣ ਹੁਣ ਠੀਕ ਹੈ,
ਆਹੋ, ਹੁਣ ਹਾਂ ਕਮਲੀਆਂ ਗੱਲਾਂ ਨਹੀਂ ਕਰਨੀਆਂ ਹੈਗੀਆਂ, ਠੀਕ ਆ?
ਠੀਕ ਹੈ
ਆਹੋ, ਸਿਆਣਾ ਬਣ ਮੇਰਾ ਪੁੱਤ, ਚੱਲ।
ਪੱਕਾ।
ਹਾਂ ਪੱਕਾ।
ਇੱਕ ਤਾਂ ਇਹਦੇ ਨਾਲ ਬੜਾ ਮੱਥਾ ਮਾਰਨਾ ਪੈਂਦਾ।